ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰੂ ਬੈਠਾ ਹੈ। ਲਾਹੌਰ ਤੋਂ ਸੰਗਤਾਂ ਚਲੀਆਂ ਨੇ ਸਾਧ ਸੰਗਤ ਕੀਰਤਪੁਰ ਵੱਲ। ਬੜਾ ਲੰਬਾ ਚੌੜਾ ਸੰਗਤਾਂ ਦਾ ਇਕੱਠ। ਉਹ ਲਾਹੌਰ ਤੇ ਉਹ ਕੀਰਤਪੁਰ ਸਾਹਿਬ ਦਰਸ਼ਨਾਂ ਨੂੰ ਚਲੀਆਂ ਨੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ। ਬੜਾ ਕੀਰਤਨ ਰਸਤੇ 'ਚ ਹੁੰਦਿਆ, ਬੜਾ ਰਸ ਬਣਾ ਕੇ ਚਲੀਆਂ। ਅੱਜ ਤੇ ਸਾਧ ਸੰਗਤ ਕਿੱਥੇ ਸੰਗਤ ਨੂੰ ਆਖੀਏ ਨਾ ਸਮਾਗਮ ਹੈ ਆਓ, ਤੇ ਸਾਧ ਸੰਗਤ ਘੜੀ ਵੇਖ ਕੇ ਅਸੀਂ ਘਰੋਂ ਨਿਕਲਦੇ ਹਾਂ। ਭੋਗ ਪਏਗਾ 10 ਵਜੇ, 9 ਵਜੇ ਪਹੁੰਚਾਂਗੇ। ਉਹ ਸਮਾਂ ਸਾਧ ਸੰਗਤ ਕੀਰਤਪੁਰ ਸਾਹਿਬ ਪਹੁੰਚਣਾ ਲਾਹੌਰ ਤੋਂ ਚੱਲ ਕੇ, ਬੜਾ ਲੰਬਾ ਚੌੜਾ ਸੰਗਤਾਂ ਦਾ ਇਕੱਠ। ਉਹਨਾਂ ਸੰਗਤਾਂ ਦੇ ਵਿੱਚ ਇੱਕ ਚੋਰ ਵੀ ਸ਼ਾਮਲ ਹੋ ਗਿਆ, ਬਈ ਮੈਂ ਵੀ ਨਾਲ ਚੱਲਣਾ, ਬੜਾ ਲੰਬਾ ਇਹਨਾਂ ਦਾ ਰਾਹ ਹੈ ਤੇ ਸੰਗਤਾਂ ਵੀ ਬੜੀਆਂ ਨੇ ਤੇ ਇਹਨਾਂ ਕੋਲ ਮਾਲ ਵੀ ਬੜਾ, ਮਾਇਆ ਵੀ ਬੜੀ ਹੋਣੀ, ਕਿਉਂਕਿ ਮੈਂ ਸੁਣਿਆ, ਚੋਰ ਸੋਚਦਾ ਪਿਆ, ਮੈਂ ਸੁਣਿਆ ਇਹ ਸਿੱਖਾਂ ਦੀਆਂ ਸੰਗਤਾਂ, ਗੁਰੂ ਨਾਨਕ ਦੀਆਂ ਸੰਗਤਾਂ ਜਦੋਂ ਜਾਂਦੀਆਂ ਨੇ ਨਾ ਆਪਣੇ ਗੁਰੂ ਦਾ ਦਰਸ਼ਨ ਕਰਨ ਦੇ ਵਾਸਤੇ, ਬੜੇ ਚਾਅ ਦੇ ਨਾਲ, ਮਨ ਦੇ ਨਾਲ ਤੇ ਜਾਂਦੀਆਂ ਨੇ, ਨਾਲ ਧਨ ਵੀ ਬੜਾ ਲੈ ਕੇ ਜਾਂਦੀਆਂ ਨੇ, ਬੜਾ ਧਨ ਵੀ ਲੈ ਕੇ ਜਾਂਦੀਆਂ। ਧਨ ਇਹਨਾਂ ਕੋਲ ਬਹੁਤ ਹੋਣਾ ਹੈ, ਰਾਹ ਦੇ ਵਿੱਚ ਮੈਨੂੰ ਬਹੁਤ ਮੌਕੇ ਲੱਗਣੇ ਨੇ ਇਹਨਾਂ ਦਾ ਧਨ ਲੁੱਟਣ ਦੇ। ਚਲਦਾ ਗਿਆ, ਤੁਰਦਾ ਗਿਆ, ਤੁਰਦਾ ਗਿਆ, ਸੰਗਤਾਂ ਕੀਰਤਨ ਕਰ ਰਹੀਆਂ ਨੇ ਨਾਲ ਨਾਲ। ਕਈ ਰਾਤਾਂ ਰੁਕੀਆਂ ਸੰਗਤਾਂ, ਜਿੱਥੇ ਜਿੱਥੇ ਵਿਸ਼ਰਾਮ ਗ੍ਰਹਿ ਮਿਲੇ। ਪਹਿਲੀ ਰਾਤ ਨੂੰ ਸੋਚਿਆ, ਦੂਜੀ ਰਾਤ ਨੂੰ ਸੋਚਿਆ, ਤੀਜੀ ਚੌਥੀ ਰਾਤ ਨੂੰ ਸੋਚਿਆ, ਮੌਕਾ ਲੱਗੇਗਾ, ਮੌਕਾ ਲੱਗਿਆ ਹੀ ਨਹੀਂ। ਸੰਗਤਾਂ ਕੀਰਤਨ ਕਰਦੀਆਂ ਨੇ, ਇੱਕ ਟੋਲੀ ਥੱਕ ਜਾਂਦੀ ਹੈ, ਉਹ ਸੋ ਜਾਂਦੀ ਹੈ, ਦੂਜੀ ਟੋਲੀ ਉੱਠਦੀ ਹੈ, ਉਹ ਕੀਰਤਨ ਕਰਨ ਲੱਗ ਜਾਂਦੀ ਹੈ, ਉਹ ਕੀਰਤਨ ਕਰਨ ਲੱਗ ਜਾਂਦੀ ਹੈ। ਮੌਕਾ ਉਹਦਾ ਨਹੀਂ ਲੱਗਿਆ। ਆਖਦਾ ਬੜੀ ਪਿਆਰੀਆਂ ਨੇ ਗੁਰੂ ਨਾਨਕ ਦੀਆਂ ਸੰਗਤਾਂ, ਪਰ ਮੇਰੇ ਵਾਸਤੇ ਪਿਆਰੀਆਂ ਨਹੀਂ ਹੈਗੀਆਂ, ਮੇਰੇ ਵਾਸਤੇ ਤੇ ਡਾਡੀਆਂ ਬਣ ਗਈਆਂ, ਬੜੀ ਡਾਢੀ ਹੋ ਗਈਆਂ ਨੇ, ਮੈਂ ਤੇ ਚੋਰੀ ਕਰ ਹੀ ਨਹੀਂ ਸਕਦਾ, ਕਰ ਹੀ ਨਹੀਂ ਸਕਦਾ। ਚਲੋ ਕੋਈ ਨਾ, ਲੰਬਾ ਇਹਨਾਂ ਦਾ ਰਾਹ ਸੀ, ਪਹੁੰਚਣ ਵਾਲੇ ਨੇ ਕੀਰਤਪੁਰ ਸਾਹਿਬ।
ਉੱਥੇ ਜਾ ਕੇ ਕਿਤੇ ਸ਼ਾਇਦ ਮੌਕਾ ਲੱਗ ਜਾਏ, ਮੌਕਾ ਲੱਗ ਜਾਏ, ਜਦੋਂ ਗੁਰੂ ਦੇ ਦੀਦਾਰ ਕਰਨ ਵਾਸਤੇ ਜਾਣਗੇ, ਆਪਣੇ ਇਹ ਸਾਰੇ ਝੋਲੇ, ਆਪਣੀ ਗਠੜੀਆਂ ਨਾਲ ਥੋੜ੍ਹੀ ਲੈ ਕੇ ਜਾਣਗੇ। ਮੌਕਾ ਲੱਗ। ਸਾਧ ਸੰਗਤ, ਉੱਥੇ ਗਿਆ, ਸੰਗਤ ਦੇ ਵਿੱਚ ਬਹਿ ਕੇ ਉਹਨੇ ਲੰਗਰ ਛਕਿਆ। ਸਾਰੀ ਸੰਗਤਾਂ ਲੰਗਰ ਛਕ ਰਹੀਆਂ ਨੇ, ਨਾਲ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ। ਕਿਤੇ ਨਾ ਕਿਤੇ ਉਹਦੇ ਵੀ ਬਿਰਤੀ ਲੱਗ ਰਹੀ, ਨਾਲ ਨਾਲ, ਨਾਲ ਨਾਲ ਉਹ ਵੀ ਜਪ ਰਿਹਾ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਪਰ ਮਨ ਦੇ ਵਿੱਚ ਚੋਰ ਹੁਣੇ ਵੀ ਬੈਠਾ, ਹੁਣੇ ਵੀ ਬੈਠਾ। ਅਚਨਚੇਤ ਉੱਥੇ ਕੋਈ ਸੇਵਾਦਾਰ ਆਇਆ, ਆਖਦਾ ਹੈ, ਲੰਗਰ ਛਕ ਕੇ ਚਲੋ, ਪਾਤਸ਼ਾਹ ਨੇ ਦੀਵਾਨ ਲਾਇਆ ਹੈ, ਪਾਤਸ਼ਾਹ ਸੁਸ਼ੋਭਿਤ ਹੋਏ ਨੇ, ਉਹਨਾਂ ਦੇ ਦੀਦਾਰ ਕਰੀਏ, ਸਾਰੇ ਦੀਦਾਰ ਕਰੀਏ। ਸੰਗਤਾਂ ਝੂਮਦੀਆਂ ਹੋਈਆਂ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਦੀਵਾਨ ਦੇ ਵਿੱਚ ਪਹੁੰਚੀਆਂ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ। ਪੂਰਾ ਹਰਿਆ ਭਰਿਆ ਮਾਹੌਲ ਉੱਥੇ ਸਾਧ ਸੰਗਤ। ਚੋਰ ਵੀ ਉਹ ਪਿੱਛੇ ਜਾ ਕੇ ਬੈਠ ਗਿਆ ਸੰਗਤ ਦੇ ਵਿੱਚ, ਪਿੱਛੇ ਜਾ ਕੇ ਬੈਠ ਗਿਆ। ਕਹਿੰਦਾ, ਹੁਣੇ ਥੋੜ੍ਹੀ ਦੇਰ ਤੱਕ ਮੈਂ ਜਾਵਾਂਗਾ, ਇਹਨਾਂ ਦੇ ਜਿਹੜੇ ਵਿਸ਼ਰਾਮ ਗ੍ਰਹਿ ਨੇ ਉੱਥੇ ਜਾ ਕੇ ਵੇਖਾਂਗਾ, ਟਟੋਲਾਂਗਾ, ਕੁਛ ਮਿਲੇ, ਮੌਕਾ ਲੱਗੇ ਤੇ ਮੈਂ ਬਾਹਰ ਜਾਵਾਂਗਾ, ਬਾਹਰ ਜਾਵਾਂਗਾ। ਬੈਠਾ ਸੰਗਤ ਦੇ ਵਿੱਚ, ਉਹ ਨੂਰੀ ਚਿਹਰੇ ਦੇ ਦਰਸ਼ਨ ਕਰ ਰਿਹਾ ਹੈ ਮੇਰੇ ਪਿਆਰੇ ਗੁਰੂ ਬਾਲਾ ਪ੍ਰੀਤਮ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ। ਪਾਤਸ਼ਾਹ ਆਪਣੇ ਚਰਨਾਂ ਦੀ ਛੋਹ ਸਾਰਿਆਂ ਨੂੰ ਪ੍ਰਾਪਤ ਕਰਾ ਰਹੇ ਨੇ, ਸਾਰੇ ਉਹਨਾਂ ਦੇ ਦਰਸ਼ਨ ਕਰ ਰਹੇ ਨੇ, ਚਰਨ ਛੋਹ ਪ੍ਰਾਪਤ ਕਰ ਰਹੇ ਨੇ। ਆਪਣੇ ਨੂਰੀ ਚਿਹਰੇ ਦਾ ਨੂਰ ਪਾਤਸ਼ਾਹ ਸਾਰੇ ਪਾਸੇ ਵਿਖੇਰ ਰਹੇ, ਵਿਖੇਰ ਰਹੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ। ਉਹ ਪਿੱਛੇ ਬੈਠਾ ਹੈ Chor Jaswant Rai. ਅਚਨਚੇਤ ਪਾਤਸ਼ਾਹ ਨੇ ਬਚਨ ਕਰਦੇ ਕਰਦੇ ਆਖਿਆ, ਓ ਸੰਗਤੋਂ, ਚੋਰ ਕੀ ਹਾਮਾ ਭਰੇ ਨਾ ਕੋਈ। ਕੀ ਆਖਿਆ? ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਹੈ ਸਾਧ ਸੰਗਤ, ਸੰਗਤੋਂ ਚੋਰ ਕੀ ਹਾਮਾ ਭਰੇ ਨਾ ਕੋਈ। ਇੱਕਦਮ ਜਸਵੰਤ ਰਾਏ ਵੇਖਦਾ ਹੈ ਪਾਤਸ਼ਾਹ ਵੱਲ, ਇਹ ਕਿਹਨੂੰ ਪਏ ਕਹਿ ਰਹੇ ਨੇ? ਮੈਨੂੰ ਤੇ ਨਹੀਂ ਕਹਿ ਰਹੇ, ਮੈਨੂੰ ਤੇ ਨਹੀਂ ਕਹਿ ਰਹੇ ਕਿਤੇ। ਫਿਰ ਆਖਿਆ, ਸੰਗਤੋਂ ਚੋਰ ਕੀ ਹਾਮਾ ਭਰੇ ਨਾ ਕੋਈ। ਜਿਹੜਾ ਚੋਰ ਹੁੰਦਾ ਹੈ ਨਾ, ਉਹਦੀ ਇੱਥੇ ਵੀ ਕੋਈ ਹਾਮੀ ਨਹੀਂ ਭਰਦਾ ਤੇ ਦਰਗਾਹ ਦੇ ਵਿੱਚ ਵੀ ਕੋਈ ਹਾਮੀ ਨਹੀਂ ਭਰਦਾ, ਕੋਈ ਹਾਮੀ ਨਹੀਂ ਭਰਦਾ।
ਉਹ ਸੋਚਣ ਲੱਗਾ, ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜਿਹੜਾ ਕਹਿ ਰਹੇ ਨੇ, ਪਰਲੋਕ ਤੇ ਮੈਂ ਹੁਣੇ ਵੇਖਿਆ ਨਹੀਂ, ਲੋਕ ਵਿੱਚ ਵੀ ਮੈਂ ਵੇਖ ਲਿਆ। ਮੇਰੇ ਰਿਸ਼ਤੇਦਾਰ ਵੀ ਮੈਨੂੰ ਚੋਰ ਹੋਣ ਦੇ ਕਾਰਨ ਮੈਨੂੰ ਮੱਥੇ ਹੀ ਨਹੀਂ ਲਾਉਂਦੇ। ਮੇਰੇ ਆਲੇ ਦੁਆਲੇ ਵਾਲਿਆਂ ਨੂੰ ਜਦੋਂ ਪਤਾ ਲੱਗਿਆ ਕਿ ਮੈਂ ਚੋਰੀ ਕਰਨਾ, ਉਹ ਮੇਰੇ ਮੱਥੇ ਹੀ ਨਹੀਂ ਲੱਗਦੇ, ਮੈਨੂੰ ਰਾਮ ਰਾਮ ਕਰਨਾ ਵੀ ਅਪਸ਼ਗਨ ਸਮਝਦੇ ਨੇ, ਮੇਰੇ ਨਾਲ ਮੇਰੀ ਹਾਂ ਦੇ ਵਿੱਚ ਹਾਂ ਨਹੀਂ ਮਿਲਾਉਂਦੇ। ਪਰ ਮੈਨੂੰ ਨਹੀਂ ਕਹਿ ਰਹੇ ਹੋਣਗੇ, ਇਹਨਾਂ ਨੂੰ ਕਿੱਥੇ ਪਤਾ, ਇਹ ਅੰਤਰਜਾਮੀ ਥੋੜੀ ਨੇ, ਅੰਤਰਜਾਮੀ ਥੋੜੀ ਨੇ। ਉਹ ਜਸਵੰਤ ਰਾਏ, ਚੋਰ ਕੀ ਹਾਮਾ ਭਰੇ ਨਾ ਕੋਏ, ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੇ ਆਖਿਆ। ਜਸਵੰਤ ਰਾਏ, ਚੋਰ ਕੀ ਹਾਮਾ ਭਰੇ ਨਾ ਕੋਏ। ਜਸਵੰਤ ਰਾਏ ਚੋਰ ਨੇ ਇੱਕਦਮ ਵੇਖਿਆ ਪਿੱਛੋਂ, ਅੱਗੇ ਆ ਗਿਆ, ਪਾਤਸ਼ਾਹ ਮੈਂ ਚੋਰ? ਜਸਵੰਤ ਰਾਏ ਤੂੰ ਚੋਰ ਸੀਗਾ, ਹੁਣ ਤੂੰ ਚੋਰ ਨਹੀਂ ਹੈ, ਹੁਣ ਤੂੰ ਸਾਧ ਹੈ, ਹੁਣ ਤੂੰ ਸਾਧ ਹੈ। ਤੂੰ ਇਤਨੇ ਦਿਨ ਲਗਾਤਾਰ ਗੁਰੂ ਨਾਨਕ ਦੀ ਸੰਗਤਾਂ ਦੇ ਨਾਲ ਝੂਮਦੇ ਹੋਏ ਇੱਥੇ ਆਏ ਹੈ, ਕੀਰਤਨ ਕਰਦੇ ਹੋਏ ਇੱਥੇ ਆਏ ਹੈ, ਲੰਗਰ ਵਿੱਚ ਬਹਿ ਕੇ ਵੀ ਤੂੰ ਸਤਨਾਮ ਵਾਹਿਗੁਰੂ ਦਾ ਜਾਪ ਪਿਆ ਕਰਨਾ ਹੈ, ਹੁਣ ਤੂੰ ਚੋਰ ਕਿਵੇਂ ਰਹਿ ਜਾਏਗਾ? ਚੋਰ ਕਿਵੇਂ ਰਹਿ ਜਾਏਗਾ? ਉੱਥੇ ਹੀ ਸਾਧ ਸੰਗਤ ਜਸਵੰਤ ਰਾਏ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਡੰਡੋਤ ਕਰਨ ਲੱਗਿਆ। ਆਖਦਾ ਹੈ, ਪਾਤਸ਼ਾਹ ਮੈਂ ਸੁਣਿਆ ਸੀ ਗੁਰੂ ਨਾਨਕ ਦਾ ਜਿਹੜਾ ਦਰ ਹੈ ਉਹ ਸਾਰਿਆਂ ਨੂੰ ਬਖਸ਼ ਦਿੰਦਾ ਹੈ। ਮੈਂ ਸੁਣਿਆ ਸੀ ਗੁਰੂ ਨਾਨਕ ਦੀ ਗੱਦੀ ਤੇ ਜੋ ਬਹਿੰਦਾ ਹੈ ਉਹ ਅੰਤਰਜਾਮਤਾ ਦਾ ਮਾਲਕ ਹੁੰਦਾ ਹੈ। ਅੱਜ ਮੈਂ ਵੇਖ ਵੀ ਲਿਆ, ਅੱਜ ਮੈਂ ਪ੍ਰਤੱਖ ਤੁਹਾਡੇ ਦਰਸ਼ਨ ਵੀ ਕਰ ਲਏ ਨੇ। ਮੈਨੂੰ ਬਖਸ਼ ਦਿਓ, ਮੇਰੇ ਗੁਨਾਹ ਬਖਸ਼ ਦਿਓ, ਮੈਂ ਜਿਤਨੇ ਵੀ ਗੁਨਾਹ ਕੀਤੇ ਨੇ ਮੈਨੂੰ ਬਖਸ਼ ਦਿਓ। ਅੱਜ ਤੋਂ ਬਾਅਦ ਮੈਂ ਚੋਰੀ ਨਹੀਂ ਕਰਾਂਗਾ, ਮੈਂ ਤੇਰੇ ਚਰਨਾਂ ਦਾ ਦੀਦਾਰ ਕਰਕੇ ਆਪਣੀ ਰਿਜ਼ਕ ਕਮਾਵਾਂਗਾ। ਇਸ ਤੋਂ ਇਲਾਵਾ ਮੈਂ ਹੋਰ ਸੰਸਾਰ ਦੇ ਵਿੱਚ ਐਸਾ ਕੋਈ ਵੀ ਕੰਮ ਨਹੀਂ ਕਰਾਂਗਾ ਕਿ ਪਾਤਸ਼ਾਹ ਤੁਹਾਨੂੰ ਦੁਬਾਰਾ ਆਖਣਾ ਪਵੇ, ਜਸਵੰਤ ਰਾਏ ਤੂੰ ਚੋਰ ਨਹੀਂ ਹੈ, ਤੂੰ ਸਾਧ ਹੈ। ਇਹ ਚੋਰ ਅੱਖਰ ਹੀ ਮੇਰੇ ਨਾਮ ਦੇ ਅੱਗੋਂ ਹਟ ਜਾਏ। ਪਾਤਸ਼ਾਹ ਐਸੀ ਕਿਰਪਾ ਮੇਰੇ ਉੱਤੇ ਕਰੋ, ਐਸਾ ਮੇਰਾ ਭਰਿਆ ਹੱਥ ਮੇਰੇ ਉੱਤੇ ਰੱਖੋ। ਸਾਧ ਸੰਗਤ ਸੱਚ ਜਾਣਿਓ, ਜਦੋਂ ਅਸੀਂ ਸੰਗਤ ਦੇ ਵਿੱਚ ਪੂਰਾ ਭੈੜੀ ਭਾਵਨਾ ਦੇ ਨਾਲ ਵੀ ਆ ਜਾਵਾਂਗੇ ਨਾ, ਕਿਤੇ ਨਾ ਕਿਤੇ ਆਲੇ ਦੁਆਲੇ ਬੈਠੇ ਹੋਏ ਕਿਸੇ ਗੁਰਮੁਖ ਦਾ ਸੰਗ ਸਾਨੂੰ ਮਿਲ ਜਾਏਗਾ ਨਾ ਸਾਧ ਸੰਗਤ, ਕਿਤੇ ਨਾ ਕਿਤੇ ਉਹਦਾ ਅਸਰ ਸਾਡੇ ਉੱਤੇ ਵੀ ਪਏਗਾ, ਉਹਦੀ ਵਾਈਬ੍ਰੇਸ਼ਨ ਸਾਡੇ ਨਾਲ ਵੀ ਜਾਏਗੀ। ਉਸ ਤੋਂ ਬਾਅਦ ਜਿਹੜਾ ਭਰੋਸਾ ਬਣ ਜਾਏਗਾ ਨਾ ਸਾਧ ਸੰਗਤ, ਉਸ ਭਰੋਸੇ ਦੇ ਨਾਲ ਅਸੀਂ ਲੋਕ ਵਿੱਚ ਵੀ ਔਰ ਪਰਲੋਕ ਵਿੱਚ ਵੀ ਸੁੱਖ ਪਾਵਾਂਗੇ। ਚਾਹੀਦਾ ਕੇਵਲ ਇਤਨਾ ਹੀ ਹੈ ਕਿ ਸਾਡਾ ਭਰੋਸਾ ਜਿਹੜਾ ਹੈ ਵੱਧ ਜਾਏ, ਹੋਰ ਕੁਝ ਨਹੀਂ। ਆਓ ਸਾਧ ਸੰਗਤ, ਸਮਾਂ ਬਹੁਤ ਹੋ ਗਿਆ ਹੈ, ਸਮਾਪਤੀ ਵੱਲ ਜਾਈਏ ਫਿਰ।